Srimukstarsahib ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਲੱਗਣ ਵਾਲੇ ਸਾਲਾਨਾ ਮਾਘੀ ਸ਼ਹੀਦੀ ਜੋੜ ਮੇਲ ਦੀਆਂ ਤਿਆਰੀਆਂ SGPC ਦੇ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ। ਪਰ ਇਹਨਾਂ ਤਿਆਰੀਆਂ ਦੇ ਨਾਲ-ਨਾਲ ਪ੍ਰਸ਼ਾਸਨ ਦੇ ਵੱਲੋਂ ਕੀਤੇ ਜਾਣ ਵਾਲੇ ਪ੍ਰਬੰਧਾਂ ਨੇ ਸੰਗਤ ਅਤੇ SGPC ਨੂੰ ਨਿਰਾਸ਼ ਕੀਤਾ ਹੈ, ਜਿਸ ਦੀ ਵਜ੍ਹਾ ਹੈ ਗੁਰਦੁਆਰਾ ਟਿੱਬੀ ਸਾਹਿਬ ਤੋਂ Gurdwara Datansar Sahib ਨੂੰ ਜਾਂਦੀ ਮੁੱਖ ਸੜਕ, ਜਿਸ ਦੇ ਇੰਨੇ ਮੰਦੜੇ ਹਾਲ ਨੇ ਕਿ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਮਾਘੀ ਸ਼ਹੀਦੀ ਜੋੜ ਮੇਲ ਮੌਕੇ ਗੁਰਦੁਆਰਾ ਸਾਹਿਬ ਵਿਖੇ ਆਉਣ ਵਾਲੀ ਸੰਗਤ ਨੂੰ ਤਾਂ ਹੋਰ ਵੀ ਦਿੱਕਤਾਂ ਪੇਸ਼ ਆਉਂਦੀਆਂ ਨੇ, ਕਿਉਂਕਿ ਸੜਕ ਦੇ ਵਿੱਚ ਇੰਨੇ ਟੋਏ ਨੇ ਕਿ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਟੋਇਆਂ ਦੇ ਵਿੱਚ ਸੜਕ ਹੈ ਜਾਂ ਫਿਰ ਸੜਕ ਦੇ ਵਿੱਚ ਟੋਏ। ਜੇ ਕਿਧਰੇ ਮੀਂਹ ਪੈ ਜਾਵੇ ਤਾਂ ਇਹ ਸੜਕ ਛੱਪੜ ਦਾ ਰੂਪ ਧਾਰ ਲੈਂਦੀ ਹੈ। ਪ੍ਰਸ਼ਾਸਨ ਦੇ ਅਵੇਸਲੇ ਪੁਣੇ ਦੀ ਹੱਦ ਤਾਂ ਇਹ ਹੈ ਕਿ ਕਰੀਬ 2 ਮਹੀਨੇ ਪਹਿਲਾਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਦੇ ਵੱਲੋਂ ਸੜਕ ਦੀ ਮੁਰੰਮਤ ਕਰਵਾਉਣ ਸੰਬੰਧੀ ਇੱਕ ਪੱਤਰ ਵੀ ਲਿਖਿਆ ਗਿਆ ਸੀ, ਤਾਂ ਜੋ ਸਮਾਂ ਰਹਿੰਦਿਆਂ ਸੜਕ ਨੂੰ ਠੀਕ ਕੀਤਾ ਜਾ ਸਕੇ ਅਤੇ ਸੰਗਤ ਨੂੰ ਮਾਘੀ ਜੋੜ ਮੇਲ ਦੌਰਾਨ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਸੰਗਤਾਂ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਹਨ। ਦਰਬਾਰ ਸਾਹਿਬ ਵੱਲੋਂ ਕਿਸੇ ਵੀ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਪਰੰਤੂ ਪ੍ਰਸ਼ਾਸਨ ਜਿਹੜਾ ਇਸ ਸਮੇਂ ਕੋਈ ਗੱਲ ਨਹੀਂ ਸੁਣ ਰਿਹਾ। ਤਕਰੀਬਨ 2 ਮਹੀਨੇ ਤੋਂ ਪ੍ਰਸ਼ਾਸਨ ਲਿਖਤੀ ਤੌਰ 'ਤੇ ਲਿਖ ਕੀਤਾ ਹੋਇਆ ਹੈ, ਜੋ ਕਿ ਗੁਰਦੁਆਰਾ ਟਿੱਬੀ ਸਾਹਿਬ ਤੋਂ Gurdwara Datansar Sahib ਨੂੰ ਜਾਂਦਿਆਂ ਹੋਇਆਂ ਜੋ ਰਸਤਾ ਹੈ, ਉਹ ਬਿਲਕੁਲ ਰਸਤਾ ਕੱਚਾ, ਜਿਹੜਾ ਜਿੱਥੇ ਪਾਣੀ ਖੜ੍ਹਾ ਹੋਇਆ ਹੈ, ਪਰ ਸੰਗਤ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਵਾਰ-ਵਾਰ ਹਰ ਰੋਜ਼ ਹੀ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਨ। ਅੱਜ ਤੱਕ, ਹੁਣ ਤੱਕ ਵੀ ਅਜੇ ਤੱਕ ਉੱਥੇ ਕੋਈ ਵੀ ਕਿਸੇ ਕਿਸਮ ਦੀ ਪ੍ਰਸ਼ਾਸਨ ਵੱਲੋਂ ਆਪਦੀ ਰੁਚੀ ਨਹੀਂ ਵਿਖਾਈ ਗਈ।
ਇਸ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸੜਕ ਦੇ ਨਾਲ ਨਹਿਰ ਚੱਲਦੀ ਹੈ, ਜਿਸ ਦਾ ਪਾਣੀ ਰਿਸਦਾ ਰਹਿੰਦਾ ਹੈ, ਜੋ ਸੜਕ ਤੇ ਇਕੱਠਾ ਹੁੰਦਾ ਹੈ। ਉਹਨਾਂ ਦੱਸਿਆ ਕਿ ਸੜਕ ਤੇ ਆਵਾਜਾਈ ਜ਼ਿਆਦਾ ਹੋਣ ਕਾਰਨ ਇਸ ਦੀ ਟੁੱਟ ਭੱਜ ਹੋ ਰਹੀ ਹੈ। ਆਪਣੀ ਇਸ ਸਮੱਸਿਆ ਤੋਂ ਉਹਨਾਂ ਪ੍ਰਸ਼ਾਸਨ ਨੂੰ ਕਈ ਵਾਰ ਜਾਣੂ ਕਰਵਾਇਆ, ਪਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਉਹਨਾਂ ਦੀ ਪਰੇਸ਼ਾਨੀ ਹੱਲ ਨਹੀਂ ਕੀਤੀ ਗਈ। ਕਰੀਬ ਇੱਕ ਦਹਾਕੇ ਤੋਂ ਇਸ ਸੜਕ ਦੇ ਇਹੀ ਹਾਲ ਨੇ।
ਇਹ ਜਿਹੜੀ ਆ ਮੇਲਾ ਮਾਘੀ ਤੇ ਸਾਨੂੰ ਆਏ ਸਾਲ ਹੀ ਪ੍ਰੋਬਲਮ ਆਉਂਦੀ, 10-12 ਸਾਲ ਹੋ ਗਏ ਆ। ਜਿਹੜਾ ਹੁਣ ਜਿਹੜੀ ਆ ਪਹਿਲਾਂ ਸਾਨੂੰ ਸੀਵਰੇਜ ਦੀ ਪ੍ਰੋਬਲਮ ਆਉਂਦੀ ਸੀ, ਹੁਣ ਇਹ ਜਿਹੜੀ ਆ ਨਹਿਰ ਦਾ ਪਾਣੀ ਜਿਹੜਾ ਚੱਲਦਾ, ਓਵਰਫਲੋ ਚੱਲਦਾ ਤੇ ਉਹਦੀਆਂ ਥਾਂ ਥਾਂ ਖੁੱਡਾਂ ਪਈਆਂ, ਉਹ ਲੀਕ ਹੁੰਦੀਆਂ, ਉਹਦੇ ਨਾਲ ਸੜਕ ਜਿਹੜਾ ਪਾਣੀ ਆਉਂਦਾ, ਸੜਕ ਟੁੱਟੀ ਜਾ ਰਹੀ ਆ। ਅਸੀਂ ਇਹਦੀ ਬਾਬਤ ਜਿਹੜਾ ਸੜਕ ਮਹਿਕਮੇ ਨੂੰ ਮੰਡੀਕਰਨ ਬੋਰਡ ਨੂੰ ਦਰਖਾਸਤ ਦਿੱਤੀ ਆ ਸਾਈਨ ਕਰਕੇ ਜਿਹੜੀ ਇਹਦੀਆਂ ਖੁੱਡਾਂ ਬੰਦ ਕਰਕੇ ਪਾਣੀ ਦੀਆਂ ਤੇ ਇਹ ਖਾਲੇ ਦੀ ਮੁਰੰਮਤ ਕੀਤੀ ਜਾਵੇ ਤੇ ਜਿਹੜੀ ਸੜਕ ਬਣਾਈ ਜਾਵੇ।
ਕਿੰਨਾ ਕੁ ਸਮਾਂ ਹੋ ਗਿਆ ਜਿਹੜਾ ਇਸ ਨੂੰ?
ਇਹ ਬਹੁਤ ਚਿਰ ਹੋ ਚੱਲਿਆ ਜੀ, ਇਹਨੂੰ ਹਿਸਾਬ ਨਾਲ ਮੇਰੇ ਕਈ ਸਾਲ ਹੀ ਹੋ ਗਏ ਆ। ਤੇ ਸਰਕਾਰਾਂ ਨੂੰ ਇਹ ਚਾਹੀਦਾ ਵੀ ਇੰਤਜ਼ਾਮ ਕਰਨਾ, ਇਹ ਕੋਈ ਧਿਆਨ ਹੀ ਨਹੀਂ ਦਿੰਦਾ ਜੀ। ਬਹੁਤ ਮਾੜੀ ਗੱਲ ਆ ਜੀ, ਸਰਕਾਰਾਂ ਵਾਸਤੇ ਕਿਹੜੀ ਵੱਡੀ ਗੱਲ ਆ, ਕੋਈ ਗੱਲ ਹੀ ਨਹੀਂ ਗੀ।
ਉਧਰ ਸੜਕ ਦੀ ਮੁਰੰਮਤ ਲਈ ਗੁਰਦੁਆਰਾ ਸਾਹਿਬ ਦੇ ਮੈਨੇਜਰ ਦੇ ਵੱਲੋਂ ਲਿਖੇ ਗਏ ਪੱਤਰ ਸੰਬੰਧੀ ਜਦੋਂ DC Muktsar Sahib ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕੋਈ ਵੀ ਢੁਕਵਾਂ ਜਵਾਬ ਨਹੀਂ ਦਿੱਤਾ। ਸੁਣੋ DC ਸਾਹਿਬ ਨੇ ਸੜਕ ਦੀ ਮੁਰੰਮਤ ਸੰਬੰਧੀ PTC ਦੇ ਰਿਪੋਰਟਰ ਨੂੰ ਕੀ ਜਵਾਬ ਦਿੱਤਾ।
ਸਰ, ਬੂਟਾ ਸਿੰਘ ਗੱਲ ਕਰ ਰਿਹਾ, ਪੱਤਰਕਾਰ PTC news ਤੋਂ। ਸਰ, ਜਿਹੜਾ ਟਿੱਬੀ ਸਾਹਿਬ ਗੁਰਦੁਆਰੇ ਤੋਂ ਨਾ ਇੱਕ ਸੜਕ ਜਾਂਦੀ ਹੈ ਦਾਤਣਸਰ ਸਾਹਿਬ ਨੂੰ, ਅਤੇ ਉਹਦੀ ਸਰ ਖਸਤਾ ਹਾਲਤ ਆ, ਉਹਨਾਂ ਉਸਦੇ ਬਾਰੇ ਨਾ ਮੈਨੇਜਰ ਨੇ ਤੁਹਾਨੂੰ ਚਿੱਠੀ ਵੀ ਲਿਖੀ ਸੀ ਸਰ, ਉਹ ਕਿੱਥੇ ਤੱਕ ਕਾਰਵਾਈ ਪਹੁੰਚੀ, ਉਹਦੇ ਬਾਰੇ ਜਾਣਕਾਰੀ ਲੈਣੀ ਸੀ।
ਜੀ। ਕੋਈ ਬਾਤ ਦੱਸਾਂਗੇ ਤੁਹਾਨੂੰ ਨਾ, ਮੈਂ ਫੋਨ ਕਰੂੰਗਾ।
ਠੀਕ ਹੈ ਸਰ।
ਸੋ DC ਸਾਹਿਬ ਦਾ ਜਵਾਬ ਸੁਣ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਸੰਗਤ ਦੀਆਂ ਧਾਰਮਿਕ ਭਾਵਨਾਵਾਂ ਪ੍ਰਤੀ ਉਹ ਕਿੰਨੇ ਸੰਜੀਦਾ ਨੇ। ਪਰ ਹਾਂ, ਨਾਲ ਹੀ ਇਹ ਵੀ ਜ਼ਿਕਰਯੋਗ ਹੈ ਕਿ ਇਸ ਵਾਰ ਮਾਘੀ ਜੋੜ ਮੇਲੇ ਮੌਕੇ ਲੱਗਣ ਵਾਲੇ ਮਨੋਰੰਜਨ ਮੇਲੇ ਦੀ ਜੋ ਬੋਲੀ ਪ੍ਰਸ਼ਾਸਨ ਦੇ ਵੱਲੋਂ ਕਰਵਾਈ ਗਈ, ਉਹ 1 ਕਰੋੜ 4 ਲੱਖ ਦੀ ਹੈ, ਜਿਸ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਪ੍ਰਸ਼ਾਸਨ ਦਾ ਧਿਆਨ ਕਿਸ ਪਾਸੇ ਵੱਧ ਹੈ। Bureau report, PTC news.